ਨਹੀਂ ਤੇ ਕਿੱਦਣ ਜਾਣਾ ਤੂੰ ਆਪਣੇ ਪਿੰਡ? ਕੱਲ੍ਹ ਜਾਣਾ ਵਾ?
ਹਾਂ, ਕੱਲ੍ਹ ਨੂੰ ਜਾਣਾ।
ਤੇ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਪਹਿਲਾਂ ਕਹਿ ਦਿੰਦਾ, ਉੱਥੇ ਜਾ ਕੇ ਘੜੀ ਮੁੜੀ ਮੈਨੂੰ ਫੋਨ ਜਿਹਾ ਨਾ ਕਰੀ ਜਾਈਂ।
ਕਿਉਂ, ਫੋਨ ਤੇ ਕਰਨਾ ਹੀ ਐ ਮੈਂ।
ਉਹ ਕਾਹਦੇ ਲਈ ਕਰਨਾ ਫੋਨ? ਫਿਰ ਸਾਲਾ ਫਾਇਦਾ ਕੀ ਜਾਣ ਦਾ? ਫਿਰ ਨਾ ਜਾ। ਫਿਰ ਜਿਹੜਾ ਲਹੂ ਤੂੰ ਉੱਥੇ ਪੀਣਾ ਫੋਨ ਕਰ ਕਰਕੇ, ਇੱਥੇ ਪੀ ਲਾ, ਲਾਗੇ ਬਹਿ ਕੇ ਪੀ ਲਾ, ਫਿਰ ਫਾਇਦਾ ਕੀ? ਜੋ ਜਾਨ ਹੀ ਖਾਈ ਜਾਣੀ ਫੋਨ ਕਰ ਕਰ। ਇੱਥੋਂ ਤੂੰ ਕੰਮ ਸ਼ੁਰੂ ਕਰ ਦਿੰਦੀ ਆ, ਬੱਸ ਤੇ ਤੈਨੂੰ ਚੜ੍ਹਾਵਾਂ, ਇੱਥੋਂ ਹੀ ਫੋਨ ਲਾ ਦਿੰਦੀ ਬੱਸ 'ਚ ਬਹਿ ਕੇ, ਹੁਣ ਮੈਂ ਇੱਥੇ ਪਹੁੰਚ ਗਈ, ਹੁਣ ਬੱਸ ਇੱਥੇ ਰੁਕੀ ਆ, ਹੁਣ ਇੱਥੇ ਤੁਰ ਪਈ ਆ।
ਸਫ਼ਰ 'ਚ ਫੋਨ ਕਰਦਾ ਹੀ ਆ ਬੰਦਾ।
ਉਹ ਕਿਹੜਾ ਸਫ਼ਰ? ਸਾਲਾ ਸਫ਼ਰ ਚੜ੍ਹਿਆ ਵਾ। ਆਹ 45 ਮਿੰਟਾਂ ਦਾ ਰਸਤਾ ਵਾ, ਸਫ਼ਰ ਆ? ਤੂੰ ਵਰਲਡ ਟੂਰ ਤੇ ਚੱਲੀ ਆ, ਸਫ਼ਰ 'ਚ ਕਰਦਾ ਫੋਨ, ਗੱਲਾਂ ਮਾਰਨ ਡਈ ਮੇਰੇ ਨਾਲ।
ਤੇ ਮਾੜਾ ਮੋਟਾ ਤੇ ਫੋਨ ਕਰੂੰਗੀ ਨਾ, ਪੁੱਛੂੰਗੀ ਬੰਦਾ ਉੱਠ ਗਿਆ, ਸੌਂ ਗਿਆ, ਸਫਾਈ ਕਰ ਲਈ ਕਿ ਨਹੀਂ। ਓਦਾਂ ਮੈਨੂੰ ਪਤਾ ਨਹੀਂ ਤੁਸੀਂ ਸਫਾਈ ਤੇ ਕਰਨੀ ਨਹੀਂ ਕਰਨੀ।
ਇਹ ਮਾੜਾ ਮੋਟਾ, ਮਾੜਾ ਮੋਟਾ ਨਹੀਂ ਤੁਸੀਂ ਕਰਦੀਆਂ, ਪੂਰਾ ਤੁਸੀਂ ਦੁੱਖ ਦਿੰਦੀਆਂ ਜਾ ਕੇ। ਮਾੜਾ ਉੱਥੇ ਤੁਸੀਂ ਗੱਲ ਨਹੀਂ ਆਉਂਦੀ ਤੁਹਾਨੂੰ ਜਾ ਕੇ। ਇੱਥੋਂ ਬੜੀਆਂ ਜਾਂਦੀਆਂ ਨੱਚਦੀਆਂ ਵੀ ਅਸੀਂ ਪੇਕੇ ਚੱਲੀਆਂ, ਗੱਲਾਂ ਮਾਰਾਂਗੀਆਂ ਉੱਥੇ ਜਾ ਕੇ। ਉੱਥੇ ਤੁਹਾਨੂੰ ਕੋਈ ਗੱਲ ਨਹੀਂ, ਉੱਥੇ ਨੁੱਕਰੇ ਬਹਿ ਕੇ, ਚੁੱਲ੍ਹੇ ਗਾੜੀ ਬਹਿ ਕੇ ਉੱਥੇ ਸਿਰ ਜਿਹਾ ਖੁਰਕ ਕੇ ਆ ਜਾਂਦੀਆਂ ਜੇ। ਮੁੜ ਕੇ ਸਾਨੂੰ ਫੋਨ ਕਰੀ ਜਾਂਦੀਆਂ। ਇਹ ਮਾੜਾ ਮੋਟਾ ਫੋਨ ਆ? ਉੱਠ ਗਏ, ਬਹਿ ਗਏ, ਸੌਂ ਗਏ। ਅਸੀਂ ਜਵਾਕ ਆ, ਦਵਾਈ ਚੱਲਦੀ ਸਾਡੀ ਹਸਪੀਟਲੋਂ, ਸ਼ਦਾਈ ਅਸੀਂ, ਸਿੱਧਰੇ ਆਂ। ਸਾਨੂੰ ਨਹੀਂ ਪਤਾ ਕਦੋਂ ਉੱਠਣਾ, ਕਦੋਂ ਸੌਣਾ। ਮਗਰ ਸਫਾਈਆਂ ਕਰ ਲੋ, ਇਹੋ ਕੰਮ ਨੂੰ ਤੁਸੀਂ ਫੋਨ ਕਰਦੀਆਂ, ਚਾਦਰਾਂ ਝਾੜਦੀਆਂ, ਉਹ ਕਰ ਦੋ। ਅਸੀਂ ਕੀ ਤਨਖਾਹ ਦੇ ਛੱਡੇ ਮਗਰ ਅਸੀਂ ਫੋਨ ਕਰ ਕਰ ਕੰਮ ਕਰਾਉਂਦੀਆਂ ਜੇ। ਇੱਥੇ ਹੀ ਰਹਿ ਤੂੰ, ਜਿਹੜਾ ਦੁੱਖ ਉੱਥੇ ਜਾ ਕੇ ਦੇਣਾ, ਇੱਥੇ ਦੇ ਲੈ, ਗੱਲ ਨਿਬੇੜ।